ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕੰਗਣਾ ਰਣੌਤ ਆ ਉਹਦੇ ਹੱਕ ਵਿੱਚ ਪੋਸਟ ਪਾਈ ਆ, ਤੁਸੀਂ ਕਿਹੜੇ ਬੇਸ ਦੇ ਉੱਤੇ ਵੀਡੀਓ ਪੋਸਟ ਪਾਈ ਹੋ ਭਲਾ?
ਨਹੀਂ, ਕਿਹੜੇ ਬੇਸ ਤੋਂ ਬਾਈ ਜੀ, ਔਰਤ ਆ ਯਾਰ, ਉਹਨੂੰ ਨਾ ਲੋਕ ਭੰਡ ਰਹੇ ਸੀ ਜ਼ਿਆਦਾ।
ਅੱਛਾ ਅੱਛਾ।
ਹਾਂ, ਮੈਂ ਸਿਰਫ ਇਸ ਕਰਕੇ ਪਾਈ, ਹੋਰ ਮੇਰੀ ਕੋਈ ਮਨਸਾ ਨਹੀਂ ਆ।
ਨਹੀਂ ਨਹੀਂ, ਮੈਨੂੰ ਇਹ ਗੱਲ ਦੱਸੋ।
ਹਾਂ,
ਨਹੀਂ, ਮੇਰੀ ਇੱਕ ਗੱਲ ਇਹ ਦੱਸੋ, ਤੁਸੀਂ ਸਿੱਖਾਂ ਦੇ ਵਿੱਚੋਂ ਜੇ ਕਿ ਹਿੰਦੂਆਂ ਜੇ ਕਿ ਜਾਂ ਮੁਸਲਮਾਨਾਂ ਦੇ ਵਿੱਚੋਂ, ਮੈਨੂੰ ਇਹ ਦੱਸੋ ਪਹਿਲਾਂ।
ਸਿੱਖ ਸਿੱਖਾਂ ਦੇ ਵਿੱਚੋਂ ਜੀ।
ਸਿੱਖਾਂ ਦੇ ਵਿੱਚੋਂ ਤੁਸੀਂ?
ਹਾਂਜੀ
ਤੇ ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਆਪਾਂ ਕਿਸਾਨੀ ਅੰਦੋਲਨ ਦੇ ਵਿੱਚ ਉੱਥੇ ਦਿੱਲੀ ਗਏ ਸੀ ਨਾ, ਉਦੋਂ ਤੁਸੀਂ ਕਿੱਥੇ ਸੀ ਭਲਾ ਜੀ?
ਹਾਂਜੀ। ਨਹੀਂ, ਇੱਥੇ ਹੀ ਹਾਂ, ਕਿੱਥੇ?
ਨਹੀਂ ਨਹੀਂ, ਉਦੋਂ ਤੁਸੀਂ ਮਤਲਬ ਕਿੱਥੇ ਗਏ ਸੀ? ਮਤਲਬ ਜਦੋਂ ਆਪਾਂ ਦਿੱਲੀ ਉੱਥੇ ਕਿਸਾਨੀ ਮੋਰਚਾ ਲੱਗਾ ਸੀ ਆਪਣਾ, ਉਦੋਂ ਤੁਸੀਂ ਕਿੱਥੇ ਗਏ ਸੀ? ਵੀ ਮਤਲਬ ਪੰਜਾਬ ਦੇ ਵਿੱਚ ਹੀ ਕਿ ਜਾਂ ਅਮਰੀਕਾ ਕੈਨੇਡਾ ਕਿਤੇ ਘੁੰਮਣ ਘਾਮਣ ਗਏ ਸੀ?
ਨਹੀਂ, ਪੰਜਾਬ ਦੇ ਵਿੱਚ ਹੀ ਹਾਂ ਜੀ।
ਅੱਛਾ ਅੱਛਾ, ਔਨ ਡਿਊਟੀ ਪੰਜਾਬ ਪੁਲਿਸ।
ਹਾਂਜੀ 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 ਹਾਂਜੀ
ਅੱਛਾ ਅੱਛਾ। ਹੁਣ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਨੂੰ ਇਹ ਮੈਂ ਪੁੱਛਣਾ ਚਾਹੁੰਦਾ ਆ, ਜਿਹੜੀ ਕੰਗਣਾ ਰਣੌਤ ਆ ਉਹ ਇੱਕ ਐਕਟਰ ਆ, ਤੁਸੀਂ ਉਹਨੂੰ ਆਪਣੀ ਭੈਣ ਮੰਨ ਰਹੇ ਹੋ ਵੀ ਸਾਡੀ ਸਿਸਟਰ ਆ, ਭੈਣ ਆ, ਤੇ ਉਹ ਸਿੱਖਾਂ ਨੂੰ ਅੱਤਵਾਦੀ ਦੱਸ ਰਹੀ ਆ, ਸਿੱਖਾਂ ਨੂੰ ਮਾੜਾ ਚੰਗਾ ਬੋਲਦੀ ਆ, ਸਿੱਖਾਂ ਦੀਆਂ ਬੀਬੀਆਂ ਜਿਹੜੀਆਂ ਭੈਣਾਂ ਜਿਹੜੀਆਂ ਬਜ਼ੁਰਗ ਆਪਣੀਆਂ ਬੇਬੇ ਜਾਂਦੀਆਂ ਉੱਥੇ ਦਿੱਲੀ ਗਈਆਂ ਸੀ, ਉਹਨਾਂ ਨੂੰ ਗੰਦੇ ਗੰਦੇ ਸ਼ਬਦ ਬੋਲਦੀ ਰਹੀ।
ਹਾਂਜੀ। ਬਿਲਕੁਲ।
ਉਦੋਂ ਤੁਸੀਂ ਕਿੱਥੇ ਗਏ ਸੀ ਵੀਰ ਜੀ?
ਬਾਬਾ ਜੀ, ਮੇਰੀ ਗੱਲ ਸੁਣੋ, ਧਰਨ ਜਦੋਂ ਜਦੋਂ ਧਰਨਾ ਲੱਗਾ ਵਾ, ਉਦੋਂ ਸਾਰੇ ਇੱਕ ਦੂਸਰੇ ਦੇ ਖਿਲਾਫ ਅਨਾਪ ਸ਼ਨਾਪ ਬੋਲ ਰਹੇ ਸੀ।
ਨਹੀਂ, ਵੇਖੋ ਤੁਸੀਂ ਮੇਰੀ ਗੱਲ ਸੁਣੋ, ਬੇਸ਼ੱਕ ਸਾਡੇ ਕੋਈ ਅਨਾਪ ਸ਼ਨਾਪ ਬੋਲੇ ਜਾਂ ਕੋਈ ਖਿਲਾਫ ਬੋਲੇ, ਕੋਈ ਵੀ ਬੋਲੇ, ਆਪਾਂ ਆਪਾਂ ਲੋਕਾਂ ਨੂੰ ਏਦਾਂ ਵੀਡੀਓ ਪਾ ਕੇ ਕੀ ਸੇਧ ਦੇਣਾ ਚਾਹੁੰਦੇ ਆ ਵੀ ਉਹ ਕੁੜੀ ਬੜੀ ਚੰਗੀ ਜੇ, ਉਹ ਨੀ ਆਪਾਂ ਉਹ ਇੱਕ ਐਕਟਰ ਆ, ਬੜੀ ਕਮਾਈ ਕਰਨ ਡਈ ਆ, ਬੜੀ ਵਧੀਆ ਕੰਮ ਕਰਨ ਡਈ ਆ।
ਹਾਂ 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 ਹਾਂ। ਨਹੀਂ ਬਾਬਾ ਜੀ, ਕੁੜੀ ਨਹੀਂ, ਮੈਂ ਕੁੜੀ ਕੁੜੀ ਬਾਬਾ ਜੀ ਦੇਖੋ, ਚੰਗੀ ਹੋਵੇ ਮਾੜੀ ਹੋਵੇ, ਹਨਾ, ਇਹਦੇ ਨਾਲ ਤੇ ਹੁਣ ਆਪਾਂ ਨੂੰ ਕੋਈ ਨਹੀਂ ਆ, ਠੀਕ ਹੈ ਨਾ?
ਹਾਂ ਹਾਂ। ਅੱਛਾ। ਹਾਂ।
ਪਰ ਸਾਰੀ ਦੁਨੀਆ ਹੀ ਜਿਹੜਾ ਹੁਣ ਤੁਸੀਂ ਸੋਸ਼ਲ ਮੀਡੀਆ ਵੇਖੋ, ਸਾਰੀ ਦੁਨੀਆ ਹੀ ਉਹਦੀਆਂ ਫੋਟੋਆਂ ਲਾ ਲਾ ਕੇ ਤੇ ਉਹਨੂੰ ਕਰਨ ਡਈ ਹੈ ਨਾ।
ਅੱਛਾ ਅੱਛਾ। ਤੇ
ਹਾਂ, ਉਹ ਚੀਜ਼ ਮੈਨੂੰ ਠੀਕ ਨਹੀਂ ਲੱਗੀ ਤੇ ਮੈਂ ਪਾਤੀ।
ਨਹੀਂ, ਮੇਰੀ ਗੱਲ ਸੁਣੋ, ਜਿਹੜਾ ਸ਼ੁਭ ਸ਼ੁਭ ਜਿਹਨੇ ਗਾਣਾ ਗਾਇਆ ਆ, ਜਿਹਨੇ ਗਾਣਾ ਗਾਇਆ ਸ਼ੁਭ ਨੇ, ਤੇ ਉਹਨੇ ਕੀ ਕਹਿਤਾ?
ਹਾਂਜੀ ਹਾਂਜੀ। ਹਾਂ ਹਾਂ
ਅਸੀਂ ਤੇ ਸ਼ੁਭ ਵਰਗੂ ਰੋਜ਼ ਬੋਲਦੇ ਆ, ਅਸੀਂ ਤੇ ਸ਼ੁਭ ਵਰਗੂ ਰੋਜ਼ ਬੋਲਦੇ ਆ।
ਹਾਂ।
ਵੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਆ, ਜਿੱਦਾਂ ਆਪਾਂ ਤੁਸੀਂ ਇਸ ਵੇਲੇ ਬੜੀ ਸੋਹਣੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਨ ਡਏ ਹੋ, ਤੇ ਮੈਂ ਦੱਸਣਾ ਚਾਹੁੰਦਾ ਆ ਕਿ ਤੁਸੀਂ ਪੰਜਾਬ ਪੁਲਿਸ ਦੀ ਨੌਕਰੀ ਕਰੋ, ਤੁਸੀਂ ਸੋਸ਼ਲ ਮੀਡੀਆ ਤੋਂ ਹਟ ਕੇ ਵੀਰ ਜੀ ਥੋੜ੍ਹਾ ਜਿਹਾ ਆਪਣਾ ਪਹਿਰਾ ਨਿਭਾਓ।
ਹਾਂਜੀ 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 ਹਾਂਜੀ।
ਸੋਸ਼ਲ ਮੀਡੀਆ ਦੇ ਪਹਿਰੇ ਦੇ ਵਿੱਚ ਤੁਸੀਂ ਜਿਹੜਾ ਆਉਂਦੇ ਆ ਨਾ, ਤੁਹਾਡੀ ਨੌਕਰੀ ਨੂੰ ਵੀ ਥੋੜ੍ਹਾ ਬੜਾ ਖਤਰਾ ਆ।
ਨਹੀਂ ਬਾਬਾ ਜੀ, ਆਪਾਂ ਕੋਈ ਗਲਤ ਚੀਜ਼ ਨਹੀਂ ਪਾ ਰਹੇ, ਆਪਾਂ ਤੇ ਔਰਤ ਦੇ ਹੱਕ 'ਚ ਹੀ ਪਾਈ। ਔਰਤ ਹੁਣ ਕੋਈ ਵੀ ਕਿਸੇ ਨੂੰ ਵੀ, ਆਪਾਂ ਨੇ ਇਹ ਕਿਹਾ ਵੀ ਕਿਸੇ ਨੂੰ ਵੀ ਭਾਈ ਬਦਨਾਮ ਨਾ ਕਰੋ ਯਾਰ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ।
ਅੱਛਾ, ਧੀਆਂ ਭੈਣਾਂ ਸਾਂਝੀਆਂ, ਤੇ ਜੇ ਧੀਆਂ ਭੈਣਾਂ ਅੱਧ ਨੰਗੜੇ ਕੱਪੜੇ ਦੋ ਤਰ੍ਹਾਂ ਦੇ ਪਾ ਕੇ ਇੱਕ ਇੱਕ
ਹਾਂ।
ਉਹ
ਤੇ ਉਹਨੂੰ ਆਪਾਂ ਆਪਣੀ ਭੈਣ ਕਹਿ ਸਕਦੇ ਹਾਂ?
ਬਾਬਾ ਜੀ ਉਹਨਾਂ ਦਾ ਕਾਰੋਬਾਰ, ਉਹਨਾਂ ਦਾ ਕੰਮ ਆ ਉਹ।
ਤੇ ਫਿਰ ਉਹਨਾਂ ਨੂੰ ਉਹਨਾਂ ਦਾ ਕਾਰੋਬਾਰ ਕਰਨ ਦਿਓ ਨਾ। ਆਪਾਂ ਸਿੱਖ ਹਾਂ ਤਾਂ ਫਿਰ ਸਿੱਖਾਂ ਵਾਲਾ ਕਾਰੋਬਾਰ ਆਪਾਂ ਕਰੀਏ ਨਾ। ਆਪਾਂ ਆਪਣੇ ਬੰਦਿਆਂ ਦੀ ਹਮਾਇਤ ਕਰਨੀ ਆ ਕਿ ਆਪਾਂ ਆਪਣੇ ਬੰਦਿਆਂ ਦੇ ਖਿਲਾਫ ਚੱਲਣਾ ਆ?
ਹੁਣ ਆਪਣੀਆਂ ਹੁਣ ਕਈ ਕਈ ਪੰਜਾਬਣਾਂ ਵਾ ਆਪਣੀਆਂ ਵਾ, ਕਿੰਨੀਆਂ ਐਕਟਰਸ ਆਪਣੀਆਂ ਪੰਜਾਬਣਾਂ, ਸਰਗੁਣ ਮਹਿਤਾ, ਨੀਰੂ ਬਾਜਵਾ, ਤੇ ਇਹ ਆਪਣੀਆਂ ਸਿੱਖਾਂ ਦੀਆਂ ਧੀਆਂ ਹੀ ਆ।
ਹੂੰ ਹੂੰ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਵੀ ਜੇ ਸਿੱਖਾਂ ਦੀਆਂ ਧੀਆਂ, ਮੰਨ ਲਓ ਸਿੱਖਾਂ ਦੀਆਂ ਧੀਆਂ ਆ,
ਤੇ ਇਹ ਹਾਂਜੀ ਹਾਂਜੀ ਇਹ ਲਿਬਾਸ ਉਹ ਵੀ ਉਹ ਵੀ ਪਹਿਨਦੀਆਂ ਵਾ ਜਦੋਂ ਕਿਰਦਾਰ ਆਪਣੇ ਜਿਹੜਾ ਉਹਨਾਂ ਨੇ ਕਰੈਕਟਰ ਨਿਭਾਉਣਾ, ਕਿਰਦਾਰ ਨਿਭਾਉਣਾ, ਉਹਦੇ ਹਿਸਾਬ ਨਾਲ ਤੇ ਉਹਨਾਂ ਨੂੰ ਕਰਨਾ ਪੈਂਦਾ।
ਪਰ ਅੱਛਾ ਅੱਛਾ ਤੇ ਜਦੋਂ ਕਿਸਾਨੀ ਅੰਦੋਲਨ ਦੇ ਵਿੱਚ ਉਹ ਬੀਬੀਆਂ ਸਿੱਖ ਬੀਬੀਆਂ ਨੂੰ ਜਿੱਦਾਂ ਗਾਲਾਂ ਕੱਢਦੀ ਸੀ ਸਿੱਖਾਂ ਦੇ ਉੱਤੇ ਗਲਤ ਮਲਤ ਬੋਲ ਕੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ, ਤੁਸੀਂ ਕਿਹੜੀ ਅੱਖ ਦੇ ਨਾਲ ਵੇਖਦੇ, ਮੈਨੂੰ ਇਹ ਦੱਸਿਓ ਪਹਿਲਾਂ।
<laughs> ਇਹ ਇਹ ਬਾਬਾ ਜੀ ਇਹ ਨਹੀਂ ਇਹ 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 ਗੱਲ ਜਿਹੜੀ ਨਹੀਂ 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 ਹਾਂ ਨਹੀਂ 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 ਹਾਂਜੀ ਹਾਂਜੀ ਭਰਾ ਵਾਂ ਆਪਾਂ।
ਮੈਨੂੰ ਹੁਣ ਦੱਸੋ। ਨਹੀਂ ਨਹੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਿਹੜੀ, ਨਹੀਂ ਨਹੀਂ ਇੱਕ ਇੱਕ ਮਿੰਟ ਗੱਲ ਸੁਣੋ ਵੀਰ ਜੀ, ਗੱਲ ਸੁਣੋ, ਆਪਾਂ ਲੜਨਾ ਨਹੀਂਗਾ, ਆਪਾਂ ਗੱਲ ਕਰਨ ਡਏ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਤੁਸੀਂ ਕਿਹੜੀ ਅੱਖ ਦੇ ਨਾਲ ਦੇਖਦੇ ਹੋ, ਅੱਤਵਾਦੀ ਦੇਖਦੇ ਹੋ ਕਿ ਮਹਾਂਪੁਰਸ਼ ਦੇਖਦੇ ਹੋ? ਮੈਨੂੰ ਇੱਕ ਜਵਾਬ, ਇਸ ਗੱਲ ਦਾ ਜਵਾਬ ਦਿਓ।
ਨਹੀਂ ਭਾਜੀ ਅਸੀਂ ਹੈਗੇ ਆ ਸਰਕਾਰੀ ਬੰਦੇ ਮੁਲਾਜ਼ਮ, ਹੈ ਨਾ।
ਹਾਂ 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 ਅੱਛਾ, ਹਾਂਜੀ ਹਾਂਜੀ।
ਹਾਂ ਤੇ ਇਹ ਇਸ ਕਰਕੇ ਇਹ ਚੀਜ਼ ਜਿਹੜੀ ਆ ਇਹ ਫੋਨ 'ਤੇ ਨਹੀਂ ਦੱਸੀ ਜਾ ਸਕਦੀ।
ਨਹੀਂ ਫਿਰ ਵੀ ਤੁਸੀਂ ਫੋਨ ਤੇ ਮੈਂ ਕਿਹੜੀ ਤੁਹਾਡੀ ਰਿਕਾਰਡਿੰਗ ਕਰਨ ਡਿਆ, ਤੁਸੀਂ ਫਿਰ ਵੀ ਮੈਨੂੰ ਦੱਸ ਸਕਦੇ ਹੋ।
ਹਾਂ ਨਹੀਂ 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 ਜੀ ਨਹੀਂ।
ਨਹੀਂ ਨਹੀਂ ਦੱਸ ਸਕਦੇ ਨਹੀਂ ਸੰਤ ਵੇਖੋ, ਨਹੀਂ ਨਹੀਂ ਓਹੋ ਨਹੀਂ ਨਹੀਂ ਮੈਂ ਤੁਹਾਨੂੰ ਦੱਸਦਾ, ਇੱਕ ਪੰਜਾਬ ਪੁਲਿਸ ਦਾ ਅਫਸਰ ਮੈਂ ਤੁਹਾਨੂੰ ਦਿਖਾ ਸਕਦਾ, ਉਹਨੇ ਆਪਣੇ ਘਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਫੋਟੋ ਲਾਈ ਆ ਤੇ ਆਪਣੇ ਘਰ ਦੇ ਵਿੱਚ, ਤੇ ਉਹ ਉਹਨਾਂ ਨੂੰ ਮਹਾਂਪੁਰਖ ਮੰਨਦੇ ਨੇ, ਤੁਸੀਂ ਕਿਉਂ ਨਹੀਂ ਮੰਨਦੇ ਮਹਾਂਪੁਰਖ?
ਜਿਹੜੇ ਵੇਖੋ ਜੀ ਸਾਰੇ ਸਾਰੇ ਇਨਸਾਨ ਵਧੀਆ ਜਿਹੜੇ ਪਰਮਾਤਮਾ ਨੇ ਬਣਾਏ ਆ ਨਾ। ਰਿਟਾਇਰ ਹੋਊਗਾ ਉਹ, ਰਿਟਾਇਰ ਹੋਊਗਾ ਜਾਂ ਨੌਕਰੀ 'ਤੇ ਨਹੀਂ ਹੋਊਗਾ।
ਲੈ ਯਾਰ ਬਾਬਾ ਜੀ, ਇਹ ਵੀਰ ਜੀ ਇਹ ਗੱਲਾਂ ਨਹੀਂ ਹੁੰਦੀਆਂ। ਸੱਚ ਨੂੰ ਸੱਚ ਕਹਿਣ ਦੀ, ਨਹੀਂ ਨਹੀਂ ਸੱਚ ਨੂੰ ਸੱਚ ਕਹਿਣ ਦੀ ਗੱਲ ਰੱਖੋ, ਝੂਠ ਨੂੰ ਝੂਠ ਕਹਿਣ ਦੀ ਗੱਲ ਰੱਖੋ।
ਨਹੀਂ ਪੱਕੀ ਗੱਲ ਜੇ, ਮੇਰੀ ਗੱਲ ਸੁਣੋ। ਨਹੀਂ ਤੁਸੀਂ ਤੁਸੀਂ ਮੈਂ ਮੈਂ ਕਿਹਾ ਜੀ ਜੇ ਔਨ ਡਿਊਟੀ ਹੋਵੇ, ਉਹਨੇ ਲਾਈ ਹੋਵੇ, ਹਾਂ ਫਿਰ ਤੁਸੀਂ ਮੈਨੂੰ ਦਿਖਾ ਦਿਓ।
ਅੱਛਾ ਨਹੀਂ ਔਨ ਡਿਊਟੀ ਜੇ ਜੇ ਮੈਂ ਕਹਾਂ ਤਾਂ ਤੁਹਾਨੂੰ ਮੈਂ ਗੱਲ ਵੀ ਕਰਵਾ ਸਕਦਾ, ਔਨ ਡਿਊਟੀ ਤੇ ਲਾਈ ਸੀ ਉਹਨਾਂ ਫੋਟੋ, ਔਨ ਡਿਊਟੀ ਤੇ ਲਾਈ, ਹੁਣ ਉਹ ਰਿਟਾਇਰ ਆ।
ਨਹੀਂ ਫੋਟੋ ਬਾਕੀ ਮੇਰੀ ਗੱਲ ਸੁਣੋ, ਘਰ ਹੁਣ ਆਹੋ ਹੁਣ ਉਹੀ ਕਹਿ ਰਿਹਾ ਨਾ, ਹੁਣ ਰਿਟਾਇਰ ਹੋਊਗਾ, ਹੁਣ ਹੁਣ ਰਿਟਾਇਰ ਹੋਊਗਾ, ਰਿਟਾਇਰ ਹੋ ਕੇ ਲਾ ਲੇ।
ਹਾਂ
ਹੁਣ ਮੇਰਾ ਵੀ ਹੋ ਸਕਦਾ ਮਨ ਸੰਤ ਜੀ ਹੁਣਾਂ ਵੱਲ ਹੋਵੇ, ਪਰ ਮੈਂ ਔਨ ਡਿਊਟੀ ਉਹ ਗੱਲਾਂ ਨਹੀਂ ਕਰ ਸਕਦਾ।
ਨਹੀਂ ਹੁਣ ਮੈਨੂੰ ਇੱਕ ਗੱਲ ਦੱਸੋ, ਜੇ ਆਪਣੀ ਜੇ ਆਪਣੀ ਸਿੱਖ ਬੀਬੀ ਨੂੰ ਕੰਗਣਾ ਰਣੌਤ ਗੰਦੇ ਗੰਦੇ ਸ਼ਬਦ ਬੋਲੇ ਤਾਂ ਫੇਰ ਉਹਨੂੰ ਕਵਾਂਗੇ ਵੀ ਇਹ ਬੜੀ ਚੰਗੀ ਆ ਜੀ, ਧੀ ਭੈਣ ਆ ਜੀ, ਇਹਨੂੰ ਇਦਾਂ ਨਹੀਂ ਬੋਲਣਾ ਚਾਹੀਦਾ, ਇਹ ਚੰਗੀ ਆ ਜੀ, ਚੰਗੀ ਗੱਲ ਆ ਆੜੀ?
ਨਹੀਂ ਬਾਬਾ ਜੀ ਦੇਖੋ, ਬੋਲਣਾ ਜਿਹੜਾ ਗਲਤ ਬੋਲਣਾ ਤੇ ਮਾੜਾ ਹੀ ਆ, ਉਹ ਭਾਵੇਂ ਔਰਤ ਔਰਤ ਦੇ ਖਿਲਾਫ ਬੋਲ ਰਹੀ ਤੇ ਭਾਵੇਂ ਮਰਦ ਮਰਦ ਦੇ।
ਨਹੀਂ ਤਾਂ ਫਿਰ ਤੁਸੀਂ ਕੰਗਣਾ ਰਣੌਤ ਨੂੰ ਕਿਉਂ ਨਹੀਂ ਵੀਡੀਓ ਪਾ ਕੇ ਸੰਬੋਧਨ ਕੀਤਾ ਵੀ ਕੰਗਣਾ ਗੱਲ ਸੁਣ ਮੇਰੀ, ਤੂੰ ਸਿੱਖ ਬੀਬੀਆਂ ਦੇ ਉੱਤੇ ਵੱਧ ਘੱਟ ਨਾ ਬੋਲ, ਤੇਰੇ ਵਾਸਤੇ ਚੰਗੀ ਗੱਲ ਨਹੀਂ ਗੀ ਜਿਹੜੀ ਤੂੰ ਕਰਨ ਡਈ ਆ। ਤੁਸੀਂ ਇੰਨੀ ਗੱਲ ਕਹੀ, ਪਹਿਲਾਂ ਕੰਗਣਾ ਨੂੰ ਸਮਝਾਉਣਾ ਚਾਹੀਦਾ ਹੈ ਆਪਣੇ ਸਿੱਖ ਬੀਬੀਆਂ ਨੂੰ, ਸਿੱਖਾਂ ਨੂੰ ਕਹਿਣ ਦੀ ਬਜਾਏ ਕੰਗਣਾ ਨੂੰ ਕਹਿਣਾ, ਸ਼ੁਭ ਨੂੰ ਕਹਿਣ ਦੀ ਬਜਾਏ ਕੰਗਣਾ ਨੂੰ ਕਹਿਣਾ ਸੀ। ਹੈਲੋ,
ਹਾਂਜੀ ਹਾਂਜੀ ਮੈਂ ਸੁਣ ਰਿਹਾ ਜੀ ਤੁਹਾਡੀ ਗੱਲ।
ਨਹੀਂ ਤੁਸੀਂ ਜਵਾਬ ਦਿਓ ਨਾ ਮੈਨੂੰ। ਮੈਂ ਤਾਂ ਤੁਹਾਡੇ ਕੋਲ ਦੋ ਦੋ ਸਵਾ ਪਹਿਲਾਂ ਮੈਂ ਫੋਨ ਤੁਹਾਨੂੰ ਲਾਇਆ, ਤੁਸੀਂ ਕਿਹਾ ਮੈਂ ਗੱਡੀ ਚਲਾਉਣ ਡਿਆ ਆ ਤੇ ਮੇਰਾ ਅਜੇ ਟਾਈਮ ਨਹੀਂ ਗਾ, ਤੇ ਹੁਣ ਮੈਂ ਤੁਹਾਨੂੰ ਇਹ ਪੁੱਛਣ ਡਿਆ ਵੀ ਤੁਸੀਂ ਮੈਨੂੰ ਇਹ ਦੱਸੋ ਕਿ ਸੰਤ ਜਰਨੈਲ ਸਿੰਘ ਜੀ ਨੂੰ ਤੁਸੀਂ ਕਿਹੜੀ ਅੱਖ ਨਾਲ ਵੇਖਦੇ ਹੋ?
ਹਾਂ ਹਾਂ ਹਾਂ
ਮੈਂ ਤੁਹਾਨੂੰ ਦੱਸਦਾ, ਮੈਂ ਤਾਂ ਮਹਾਂਪੁਰਸ਼ ਦੀ ਅੱਖ ਨਾਲ ਦੇਖਦਾ ਉਹਨਾਂ ਨੂੰ।
ਬਾਬਾ ਜੀ ਮੈਂ ਵੀ ਮਹਾਂਪੁਰਖਾਂ ਦੀ ਅੱਖ ਨਾਲ ਹੀ ਹੋ ਸਕਦਾ ਦੇਖਦਾ ਹੋਵਾਂ, ਪਰ ਮੈਂ ਕਿਹਾ ਜੀ ਮੈਂ
ਨਹੀਂ ਨਹੀਂ ਪੱਕਾ ਡੈਫੀਨੇਟ ਕਹੋ ਸਾਨੂੰ, ਪੱਕਾ ਕਹੋ ਨਾ ਤੁਸੀਂ ਵੀ ਕਿਹੜੀ ਅੱਖ ਨਾਲ ਵੇਖਣ ਡਏ ਹੋ।
<laughs> ਦੇਖੋ ਜਿਹੜੇ ਸੰਤ ਆ ਨਾ, ਸੰਤ ਹੁੰਦੇ ਸਾਂਝੇ, ਉਹ ਸਾਰਿਆਂ ਦੇ ਸੰਤ ਆ, ਸਾਰਿਆਂ ਲਈ ਸੰਤ ਨੇ।
ਹੂੰ ਨਹੀਂ ਵੀਰ ਜੀ, ਵੀ ਜਿਹੜੀ ਗੱਲ ਹੈ, ਜਿਹੜੀ ਗੱਲ ਆਪਾਂ ਇੱਕ ਮੋਹਰ ਲਾ ਦਈਏ ਨਾ, ਜਿਹੜੇ ਸੰਤ ਹੁੰਦੇ ਆ, ਸਿੱਧਾ ਕਹੀਏ ਨਾ ਆਪਾਂ, ਗੱਲ ਸੁਣੋ, ਵੇਖੋ ਜੇ ਆਪਾਂ ਵਰਦੀ ਵਰਦੀ ਦੇ ਵਿੱਚ ਰਹਿ ਕੇ ਆਪਾਂ ਕਵਾਂਗੇ ਵੀ ਨਹੀਂ ਇਹ ਗੱਲ ਨਹੀਂ ਹੋ ਸਕਦੀ, ਇਹ ਇੱਦਾਂ ਨਹੀਂ ਹੋਣੀ ਗੱਲ, ਵਰਦੀ ਵਿੱਚ ਰਹਿ ਕੇ ਵੀ ਤੁਹਾਨੂੰ ਸੱਚ ਬੋਲਣਾ ਪੈਣਾ।
ਹਾਂਜੀ
ਤੁਸੀਂ ਸੱਚ ਨੂੰ ਬੋਲਣ ਵਾ ਬੋਲਣ ਵਾਸਤੇ ਤੁਸੀਂ ਇਹ ਸੇਵਾ ਕਰਨ ਡਏ ਹੋ। ਤੁਸੀਂ ਜਦੋਂ ਵੀ ਭਰਤੀ ਹੋਏ ਹੋਵੋਗੇ, ਤੁਸੀਂ ਕਿਸੇ ਨਾ ਕਿਸੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਵਰਦੀ ਪਾਈ ਹੋਊਗੀ,
ਬਿਲਕੁਲ ਜੀ ਬਿਲਕੁਲ,
ਤਾਂ ਫਿਰ ਕਿਹੜਾ ਤੁਹਾਨੂੰ ਰੋਕਦਾ ਦੱਸੋ? ਫਿਰ ਕੌਣ ਰੋਕਦਾ ਤੁਹਾਨੂੰ ਦੱਸੋ?
ਕੋਈ ਨਹੀਂ ਰੋਕਦਾ ਜੀ।
ਤੇ ਫਿਰ ਕੰਗਣਾ, ਤੁਸੀਂ ਮੈਨੂੰ ਅੱਜ ਦੱਸੋ ਵੀ ਕੰਗਣਾ ਜਿਹੜੀ ਆ ਉਹ ਸਹੀ ਕਹਿਣ ਡਈ ਸੀ ਭਲਾ?
ਨਹੀਂ, ਕੰਗਣਾ ਵੀ ਬਾਬਾ ਜੀ ਗਲਤ ਕਹਿ ਰਹੀ ਆ, ਨਹੀਂ ਬੋਲਣਾ ਚਾਹੀਦਾ।
ਤੇ ਫਿਰ ਤੁਸੀਂ ਇਹ ਵੀਡੀਓ ਕਾਹਦੇ ਵਾਸਤੇ ਪਾਈ ਜੀ? ਸਾਨੂੰ ਤੇ ਅਸੀਂ ਤਾਂ ਤੁਹਾਡੀਆਂ ਵੀਡੀਓ ਦੇਖਦੇ ਵੀ ਚਲੋ ਠੀਕ ਆ, ਮੁੰਡਾ ਪੰਜਾਬ ਪੁਲਿਸ 'ਚ ਰਹਿ ਕੇ ਵੀ ਚਲੋ ਹੱਕ ਦੀ ਗੱਲ ਕਰਦਾ, ਪਰ ਤੁਸੀਂ ਤਾਂ ਬੜਾ ਕੰਮ ਖਰਾਬ ਕੀਤਾ ਉਦਣ ਵੀਰ ਜੀ।
ਨਹੀਂ, ਜੇ ਤੁਹਾਡੀਆਂ ਬਾਬਾ ਜੀ ਕੋਈ ਭਾਵਨਾ ਨੂੰ ਠੇਸ ਲੱਗੀ ਆ, ਮੈਂ ਮਾਫੀ ਚਾਹੁੰਦਾ, ਪਰ ਮੇਰੀ ਮਨਸਾ ਕੋਈ ਗਲਤ ਨਹੀਂ ਆ।
ਨਹੀਂ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੰਨੀ ਗੱਲ ਕਹੀ ਆ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮਹਿ ਰਾਜਾਨ।
ਹਾਂ,
ਹੁਣ ਮੈਨੂੰ ਇਹਦੀ ਪੰਕਤੀ ਜਿਹੜੀ ਮਹਾਰਾਜ ਦੀ ਤੁਕ ਆ ਨਾ, ਇਹਦਾ ਮੈਨੂੰ ਉੱਤਰ ਕੱਢ ਕੇ ਦਿਓ ਭਲਾ, ਉੱਤਰ ਕੀ ਇਹਦਾ? ਨਹੀਂ ਆਉਂਦਾ ਤਾਂ ਤੁਹਾਨੂੰ ਮੈਂ ਦੱਸ ਦਿੰਦਾ ਉੱਤਰ ਇਹਦਾ ਕੀ ਆ।
ਇਹਦਾ ਉੱਤਰ ਤੇ ਮਤਲਬ ਇਹੋ ਹੀ ਆ ਕਿ ਜਿਹੜਾ ਔਰਤ ਆ ਉਹ ਮਹਾਨ ਆ, ਉਹਨੂੰ ਜਿਹੜਾ ਵਾ ਉਹ ਮੰਦਾ ਨਹੀਂ ਆਖਣਾ ਚਾਹੀਦਾ।
ਹਾਂ ਹਾਂ, ਅੱਛਾ
ਪਰ ਕੁਛ ਬੁੱਧੀਜੀਵੀ ਇਹ ਵੀ ਦੱਸਦੇ ਆ ਕਿ ਔਰਤ ਉਹੀ ਮਹਾਨ ਹੁੰਦੀ ਆ ਜਿਹੜੀ ਕਿਸੇ ਮਹਾਨ ਯੋਧੇ ਨੂੰ ਜਨਮ ਦਿੰਦੀ ਆ।
ਅੱਛਾ, ਠੀਕ ਆ ਗੱਲ ਤੁਹਾਡੀ। ਹੋਰ ਅੱਗੇ ਦੱਸੋ, ਅੱਗੇ ਦੱਸੋ।
ਹਾਂਜੀ, ਬਸ ਮੈਨੂੰ ਇੰਨਾ ਹੀ ਪਤਾ ਜੀ।
ਗਾੜੀ ਗੱਲ ਹੁਣ ਮੈਂ ਇਹ ਤੁਹਾਨੂੰ ਦੱਸਦਾ ਵੀ ਜਦੋਂ ਕਿਸੇ ਬੱਚੇ ਦਾ ਜਨਮ ਹੁੰਦਾ ਨਾ, ਕਈ ਬੱਚੇ ਦਾ ਟੈਸਟ ਕਰਾਉਂਦੇ ਆ ਵੀ ਵਿੱਚ ਮੁੰਡਾ ਆ ਕਿ ਕੁੜੀ ਆ ਗਰਭ ਦੇ ਵਿੱਚ ਆ, ਉਹ ਉੱਥੇ ਪੰਕਤੀ ਜ਼ਿਆਦਾ ਢੁਕਦੀ ਆ ਮਹਾਰਾਜ ਦੀ।
ਜੀ ਹਾਂਜੀ ਹਾਂਜੀ
ਇਹ ਸੋ ਕਿਉ ਮੰਦਾ ਆਖੀਏ ਜਿਤ ਜੰਮਹਿ ਰਾਜਾਨ, ਉਹਨੂੰ ਮੰਦਾ ਚੰਗਾ ਆਪਾਂ ਨਹੀਂ ਕਹਿ ਸਕਦੇ। ਜਿਹੜੀ ਮਹਾਰਾਜ ਦੀ ਦਿੱਤੀ ਹੋਈ ਦਾਤ ਆ ਉਹ ਸਾਨੂੰ ਸਵੀਕਾਰ ਕਰਨੀ ਚਾਹੀਦੀ ਹੈ ਪ੍ਰੇਮ ਸਹਿਤ। ਇਹ ਮੈਨੂੰ ਦੱਸੋ ਵੀ ਅੱਧ ਨੰਗੇ ਕੱਪੜੇ ਪਾ ਕੇ ਤੇ ਅੱਧ ਨੰਗਾ ਕੱਪੜਾ ਸਰੀਰ ਸਰੀਰ ਤੋਂ ਨੰਗੀ ਹੋ ਕੇ ਕਿਸ ਕਿਸਮ ਦੀ ਦੋ ਕੱਪੜੇ ਪਾ ਕੇ ਇਹਨੂੰ ਅਸੀਂ ਕਹਿ ਲਾਂਗੇ ਵੀ ਇਹ ਬੜੀ ਚੰਗੀ ਹੈ, ਤਾਂ ਤੁਸੀਂ ਇਹ ਤੇ ਪੰਕਤੀ ਲਾ ਦਿੱਤੀ।
ਜੀ ਜੀ
ਜੇ ਅਸੀਂ ਕਹੀਏ ਵੀ ਤੁਹਾਡੇ ਤੇ ਦੋ ਸੌ ਪਚਾਨਵੇਂ ਦਾ ਪਰਚਾ ਕਰਵਾਈਏ ਤਾਂ ਫਿਰ ਠੀਕ ਆ?
ਨਹੀਂ ਦੇਖੋ, ਗੁਰੂ ਮਹਾਰਾਜ ਨੇ ਤੇ ਹਰ ਔਰਤ ਵਾਸਤੇ ਹੀ ਬੋਲਿਆ ਜੀ।
ਨਹੀਂ ਨਹੀਂ, ਵੇਖੋ ਸਿੱਖਾਂ ਸਿੱਖਾਂ ਦੀਆਂ ਨਹੀਂ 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 ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਇਆ, ਇਕੱਲਾ ਮੇਰੇ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਇਆ, ਤੁਸੀਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਇਆ।
ਹੂੰ।
ਮੇਰੇ ਨਾਲ ਸਲਾਹ ਚੱਲਣ ਡਈ ਆ ਵੀ ਅਸੀਂ ਸਤਿੰਦਰ ਗਿੱਲ ਪੰਜਾਬ ਪੁਲਿਸ ਦੇ ਉੱਤੇ ਪਰਚਾ ਕਰਾਉਣ ਨੂੰ ਫਿਰਨ ਡਏ ਆ, ਸਲਾਹ ਹੋਣ ਡਈ ਆ। ਤੇ ਤੁਸੀਂ ਦੱਸੋ ਵੀ ਜੇ ਤਾਂ ਤੁਸੀਂ ਇਹ ਗੱਲ ਕਹੀ ਆ, ਜੇ ਤਾਂ ਤੁਸੀਂ ਵੀਡੀਓ ਪਾ ਕੇ ਆਪਣਾ ਮਾਫੀਨਾਮਾ ਵੀਡੀਓ 'ਚ ਕਹਿ ਦਿੰਦੇ ਫੇਰ ਨਹੀਂ ਕੋਈ ਗੱਲ, ਨਹੀਂ ਤੇ ਪਰਚੇ ਦੇ ਵਾਸਤੇ ਫਿਰ ਸਾਰੀ ਸੰਗਤ ਇਕੱਠੀ ਹੋਣ ਡਈ ਆ। ਦੱਸੋ ਕਿੱਦਾਂ ਕਰਨਾ?